ਨਾਂ ਤੇਰਾ?
ਮੇਰਾ ਜੀ ਬਿੰਦਰ ਕੁਮਾਰ ਆ।
ਬਿੰਦਰ ਕੁਮਾਰ, ਕੀ ਮਾਮਲਾ ਕੀ ਜਿਹੜਾ ਤੂੰ ਇੱਥੇ ਆਇਆ ਅੱਜ?
ਮਾਮਲਾ ਪਤਾ ਕੀ ਆ ਜੀ, ਝੂਠ ਨਹੀਂ ਬੋਲਣਾ। ਇਹ ਮੈਨੂੰ ਟੱਕਰਿਆ ਬੱਸ ਅੱਡੇ। ਮੈਂ ਆਇਆ ਆਪਣੇ ਸਹੁਰਿਆਂ ਤੋਂ, ਮੈਂ ਕਰਿਆ ਜੀ ਲਵ ਮੈਰਿਜ ਕਰਕੇ, ਥੋੜੀ ਜਿਹੀ ਲਾਗ ਡਾਟ ਚੱਲਦੀ ਸੀ ਮੇਰੇ ਟੱਬਰ 'ਚ। ਉਹ ਕਹਿੰਦੇ ਸੀਗੇ ਕਿ ਮਤਲਬ ਕੁੜੀ ਭੱਜ ਦੌੜ ਗਈ, ਮੈਂ ਕੋਈ ਗੱਲ ਨਹੀਂ, ਠੀਕ ਆ ਜੀ। ਮੈਂ ਆਇਆ ਉਧਰੋਂ, ਇਹ ਮੈਂ ਇੱਧਰੋਂ ਜਦੋਂ ਆਉਂਦਾ ਸੀਗਾ, ਸਕੂਟਰੀ ਵਾਲੇ ਭਾਜੀ ਨੂੰ ਰੋਕਿਆ ਮੈਂ। ਮੈਂ ਕਿਹਾ ਵੀ ਭਾਜੀ ਇਹ ਰੁਕ ਜਾਓ। ਮੈਂ ਕਿਹਾ ਭਾਜੀ ਮੈਂ ਰਾਵਲਪਿੰਡੀ ਨੂੰ ਜਾਣਾ, ਵੀ ਤੂੰ ਛੱਡਿਆ ਮੈਨੂੰ। ਜੇ ਮੈਂ ਚੋਰ ਹੁੰਦਾ ਮੈਂ ਕਹਿਣਾ ਨਹੀਂ ਸੀ ਭਾਜੀ ਉਹਨੂੰ, ਠੀਕ ਆ ਜੀ। ਮੈਂ ਕੱਲੇ ਕਹਿਣਾ ਜਾਂ ਚੋਰੀ ਮੈਂ ਆਇਆ।
ਤੁਸੀਂ ਕਿੱਥੇ ਦੇ ਆ?
ਇਹ ਮੇਰੇ ਭਰਾ ਨੂੰ ਜਾਣਦਾ।
ਤੁਸੀਂ ਕਿੱਥੇ ਦੇ ਆ?
ਰਾਵਲਪਿੰਡੀ।
ਇਹ ਕਿੱਥੇ ਦਾ ਵਾ?
ਇਹ ਜਗਜੀਤਪੁਰ ਦਾ।
ਕੀ ਇਹਦਾ ਨਾਮ ਵਗੈਰਾ ਕੀ ਹੈ?
ਇਹਦਾ ਨਾਂ ਸ਼ੇਰੀ ਆ ਜੀ।
ਹੈਂ?
ਸ਼ੇਰੀ।
ਸ਼ੇਰ। ਪੱਕਾ ਨਾਮ ਦੱਸ।
ਪੱਕਾ ਨਾਮ ਹੀ ਜਮਸ਼ੇਰ ਆ।
ਜਮਸ਼ੇਰ।
ਹਾਂਜੀ, ਇਹ ਮੇਰੇ ਭਰਾ ਨੂੰ ਜਾਣਦਾ ਜੀ।
ਤੇ ਅੱਜ ਇੱਥੇ ਗੁਰਦੁਆਰੇ 'ਚ ਕੀ ਕਰਨ ਆਏ ਸੀ ਤੁਸੀਂ?
ਮੈਂ ਤਾਂ ਜੀ, ਮੈਂ ਕਿਹਾ ਜੇ ਮੈਂ ਗਲੀ ਦੇ ਵਿੱਚ ਇਹਨਾਂ ਦੇ ਚ ਗਿਆ, ਮੈਂ ਗੁਨੇਗਾਰ ਆ ਆਪਣਾ, ਮੈਨੂੰ ਇੱਥੇ ਭਜਾ ਲਿਓ, ਘਰ ਜਾਣ ਦੀ ਮੈਨੂੰ ਲੋੜ। ਮੈਂ ਗਲੀ 'ਚ ਗਿਆ ਨਹੀਂ, ਮੈਂ ਮੰਨ ਕੇ ਲਵਾਂ।
ਇਹ ਗਿਆ?
ਇਹਨੇ ਮੇਰਾ ਨਾਂ ਲਿਆ, ਇਹ ਗਿਆ।
ਇਹ ਗਿਆ?
ਇਹ ਪਿੱਛੋਂ ਰੌਲਾ ਪਾਉਂਦਾ ਹੁੰਦਾ ਸੀ, ਅਸੀਂ ਕਿਲੋਮੀਟਰ ਦੇ ਮੂਹਰੇ ਖੜੇ ਸੀ।
ਮੋਟਰਸਾਈਕਲ ਚੱਕਿਆ?
ਮੋਟਰਸਾਈਕਲ ਦਾ ਪਤਾ ਨਹੀਂ ਜੀ, ਇਹ ਇਕੱਲਾ ਹੀ
ਕੈਮਰੇ ਲੱਗੇ, ਟੈਨਸ਼ਨ ਨਾ ਤੂੰ।
ਇਹ ਇਕੱਲਾ ਹੀ ਦੌੜਾ ਆਇਆ। ਇਹ ਇਕੱਲਾ ਹੀ ਦੌੜਾ ਆਇਆ, ਇਕੱਲਾ ਹੀ ਦੌੜਾ ਆਇਆ। ਇਹ ਕੀ ਗਾਣਾ ਦੱਸੋ ਭਾਈ, ਮੈਨੂੰ ਕਸਮ ਲੱਗੇ ਮੈਂ ਚੋਰੀ ਕੀਤੀ ਹੋਵੇ। ਸਾਰੇ ਜਣੇ ਫੜੋ।
ਬੰਦੇ ਦੇਖਣ ਨੂੰ ਬੰਦੇ ਭਾਈ ਹੁਣ ਇਕੱਠੇ ਹੋਏ ਆ, ਉਦੋਂ ਹੈ ਨਹੀਂ ਸੀ। ਮੇਰਾ ਨਾਂ ਭਾਜੀ ਹੀਰਾ ਵਾ।
ਕਿਹੜੇ ਮਹੱਲੇ ਰਹਿੰਦੇ?
ਡੱਡਲ ਮਹੱਲੇ, 3 ਨੰਬਰ ਗਲੀ, ਗੁਰੂ ਰਵਿਦਾਸ ਗੁਰਦੁਆਰੇ ਪਿਛਲੇ ਪਾਸੇ।
ਕੀ ਮਾਮਲਾ ਕੀ ਹੈ ਸਰ?
ਭਾਈ ਮਾਮਲਾ ਇਦਾਂ, ਮੈਂ ਮੋਟਰਸਾਈਕਲ ਕੇ ਅੰਦਰ ਗਿਆ, ਮੈਂ ਅੰਦਰ ਬਹਿ ਕੇ ਰੋਟੀ ਖਾਣ ਲੱਗਾ ਸੀਗਾ। ਮੇਰੀ ਭਤੀਜੀ ਦਾ ਫੋਨ ਆਇਆ ਕਿ ਚਾਚਾ ਪਾਣੀ ਤੇਰਾ ਕੋਈ ਮੋਟਰਸਾਈਕਲ ਚੱਕ ਕੇ ਲੈ ਕੇ ਜਾ ਰਿਹਾ ਵਾ, ਠੀਕ ਆ। ਮੈਂ ਬਾਹਰ ਨਿਕਲਿਆ ਕਿ ਚੋਰ ਨੇ ਮੋਟਰਸਾਈਕਲ ਲੈ ਕੇ ਭੱਜਿਆ। ਮੈਂ ਨਾਲ ਮਗਰ ਮਗਰ ਭੱਜਿਆ, ਪਰ ਉਹ ਬਹੁਤ ਤੇਜ਼ੀ ਨਾਲ ਸੀਗਾ, ਪਰ ਫਿਰ ਮੈਂ ਬਹੁਤ ਪੂਰਾ ਜ਼ੋਰ ਲਾਇਆ, ਮੈਂ ਉਹਨੂੰ ਫੜਨ ਲੱਗਾ ਸੀਗਾ, ਉਹ ਮੋਟਰਸਾਈਕਲ ਚੜ੍ਹ ਕੇ ਭੱਜ ਗਿਆ। ਅੱਗੇ ਅੱਗੇ ਮੁੰਡਾ ਸੀਗਾ ਇੱਕ, ਪਤਾ ਨਹੀਂ ਕਿਹੜਾ ਭੱਥੂ ਦਾ ਮੁੰਡਾ, ਵਿਚਾਰਾ, ਉਹਦਾ ਧੰਨਵਾਦ ਜਿਹੜਾ ਉਹਨੇ ਵਿਚਾਰੇ ਨੇ ਫੜਿਆ ਉਹਨੂੰ ਤੋੜ ਤੱਕ, ਜੇ ਨਾ ਉਹ ਸ਼ਾਇਦ ਸਾਡੇ ਕੋਲ ਚੋਰ ਫੜਨਾ ਹੁੰਦਾ।
ਕਿਹੜਾ ਮਾਡਲ ਸੀਗਾ, ਕਿਹੜੇ ਰੰਗ ਦਾ ਮੋਟਰਸਾਈਕਲ?
ਮੋਟਰਸਾਈਕਲ ਭਾਈ 20 ਸਾਲ ਪੁਰਾਣਾ ਵਾ, ਠੀਕ ਆ ਜੀ। ਸਾਡੇ ਅੰਦਰ ਜਗ੍ਹਾ ਘੱਟ ਸੀ, ਮੋਟਰਸਾਈਕਲ ਬਾਹਰ ਗਲੀ 'ਚ ਖੜਾ ਕਰੀਦਾ ਵਾ, ਕਿ ਸਾਡੇ ਕੋਲ ਜਗ੍ਹਾ ਹੈ ਨਹੀਂ ਗੀ, ਠੀਕ ਨਹੀਂ। ਮੋਟਰਸਾਈਕਲ ਪਹਿਲੇ ਸਾਡੇ ਦੋ ਖੜਦੇ ਆ।
ਇਹਨਾਂ ਨੇ ਆਪਣਾ ਮਤਲਬ ਕਿ ਕਬੂਲ ਕੀਤਾ ਵਾ ਕਿ ਅਸੀਂ
ਉਹ ਤਾਂ ਸਾਹਮਣੇ ਕਬੂਲ ਕਰਦੇ, ਤੁਸੀਂ ਆਪ ਪਤਾ ਪੁੱਛਿਆ ਜੀ ਤੁਸੀਂ?
ਹਾਂਜੀ।
ਕਬੂਲ ਕੀਤਾ ਉਹਨਾਂ ਨੇ?
ਕਬੂਲ ਕੀਤਾ ਇਹਨਾਂ ਪਤਾ ਲੱਗਾ ਕਿੱਥੇ ਦੇ ਰਹਿਣ ਵਾਲੇ?
ਹਾਂ, ਕਬੂਲ ਕੀਤਾ ਉਹਨਾਂ ਨੇ।
ਪਤਾ
ਕੁਛ? ਦੱਸਿਆ ਉਹਨਾਂ ਨੇ ਕਿੱਥੇ ਆ ਇੱਥੇ ਆ।
ਕਿੱਥੇ ਦੇ ਰਹਿਣ ਵਾਲੇ ਆ?
ਰਣਜੀਤਪੁਰ, ਜਗਜੀਤਪੁਰ ਤੇ ਭਾਜੀ।
ਦੋਨੇ ਹੀ?
ਹਾਂਜੀ, ਜਗਜੀਤਪੁਰ ਦਾ ਇੱਕ, ਰਾਵਲਪਿੰਡੀ ਦਾ।
ਤੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ ਇਸ ਪੁਲਿਸ ਆਈ ਹੈ ਮੌਕੇ ਤੇ?
ਆਹ ਫੋਨ ਕੀਤਾ ਮੁੰਡਿਆਂ ਨੂੰ ਫੋਨ ਕੀਤਾ। ਹਾਂਜੀ।
ਪੁਲਿਸ ਆਈ ਮੌਕੇ ਤੇ?
ਨਹੀਂ, ਮੁੜ ਕੇ ਤੇ ਨਹੀਂ ਆਈ ਭਾਜੀ। ਮੈਂ ਨਹੀਂ ਫੋਨ ਕੀਤਾ ਕਿਸੇ ਦੇ, ਮਹੱਲੇਦਾਰਾਂ ਨੇ ਕੀਤਾ। ਉਹਨਾਂ ਦੇ ਪਹਿਲੇ ਬਹੁਤ ਚੋਰੀਆਂ ਹੋਈਆਂ ਇੱਥੇ ਦੇ, ਕਿਉਂਕਿ ਸਾਡੇ ਮਹੱਲੇ 'ਚ ਇੱਕ ਚੀਜ਼ ਚੱਕ ਹੋਈ, ਪਹਿਲੇ ਬਹੁਤ ਚੱਕ ਹੋਈਆਂ ਵਾ।
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ, ਕਿਹੜੇ ਪਿੰਡ ਤੋਂ ਆ?
ਜਗਜੀਤਪੁਰ ਜੀ।
ਅੱਜ ਤੂੰ ਮੋਟਰਸਾਈਕਲ ਚੱਕਣ ਆਇਆ ਇੱਧਰ ਮਹੱਲੇ ਦੇ ਵਿੱਚ, ਕੀ ਕਾਰਨ ਚੱਕਿਆ ਮੋਟਰਸਾਈਕਲ? ਹੈਂ, ਕੱਲ੍ਹ ਹੀ ਚੱਕਿਆ?
ਇਹਨੂੰ ਪੁੱਛ ਲਓ ਜੀ।
ਕੋਈ ਕਮੀ?
ਜੀ।
ਕੋਈ ਨਸ਼ਾ ਪੱਤਾ ਕਰਦਾ ਤੂੰ?
ਨਹੀਂ,
ਹਾਂਜੀ।
ਇਹਨੇ ਮੇਰਾ ਨਾਂ ਲਿਆ ਜੀ, ਨਜਾਇਜ਼ ਵਿਆਹ ਮੇਰੇ ਦਾ ਲਿਆ।
ਨਸ਼ਾ ਕਰਦਾ? ਹਾਂਜੀ।
ਨਸ਼ਾ ਕਰਦਾ ਭਾਈ, ਜਾਣਾ ਸੀਗਾ।
ਨਹੀਂ, ਅੱਜ ਮੋਟਰਸਾਈਕਲ ਕਿਹੜਾ ਕੱਲ੍ਹ ਹੀ ਚੱਕਣ ਆਇਆ ਤੂੰ?
ਅਸੀਂ ਭਾਈ ਜਾਣਾ ਸੀਗਾ ਜਗਜੀਤਪੁਰ ਨੂੰ।
ਹੈਂ?
ਜਗਜੀਤਪੁਰ ਨੂੰ ਜਾਣਾ ਸੀ ਭਾਈ।
ਜਗਜੀਤਪੁਰ ਚੋਰੀ ਕਰਕੇ ਲੈ ਜਾਣਾ ਮੋਟਰਸਾਈਕਲ? ਹੈਂ?
ਭਾਈ ਸਾਨੂੰ ਬੱਸ ਨਹੀਂ ਮਿਲੀ ਜੀ।
ਨਹੀਂ, ਤੂੰ ਚੋਰੀ ਕੀਤੀ ਹੈ, ਮੰਨਦਾ ਹੈਂ? ਤੇ ਮੋਟਰਸਾਈਕਲ ਚੱਕ ਲਿਆ ਸੀ ਤੂੰ? ਹੈਂ? ਬੋਲਦਾ ਨਹੀਂ। ਕਿਹੜਾ ਮੋਟਰਸਾਈਕਲ ਸੀ?
ਇਹਨੇ ਤਾਂ ਪਤਾ ਨਹੀਂ, ਇਦਾਂ ਨਹੀਂ ਸਰ ਪਤਾ ਮੈਨੂੰ।
ਇਹ ਦੌੜਿਆ ਹੀ ਆਇਆ ਜੀ ਉਧਰੋਂ।